ਹਾਲੇਲੂਇਆ। ਜਿਸ ਤਰ੍ਹਾਂ ਕਿ ਵਚਨ ਜ਼ਬੂਰ ਦੀ ਪੋਥੀ ਉਹਦੀ ਤੀਹ ਬਾਬ ਦੀ ਇੱਕ ਵਚਨ 'ਚ ਲਿਖਿਆ, ਹੇ ਯਹੋਵਾ, ਮੈਂ ਤੇਰੀ ਵਡਿਆਈ ਕਰਾਂਗਾ, ਕਿਉਂ ਜੋ ਤੂੰ ਮੈਨੂੰ ਉਤਾਂਹ ਖਿੱਚਿਆ ਤੇ ਮੇਰੇ ਵੈਰੀਆਂ ਨੂੰ ਮੇਰੇ ਉੱਤੇ ਆਨੰਦ ਹੋਣ ਨਾ ਦਿੱਤਾ। ਇਸ ਵਚਨ ਦੇ ਦੁਆਰਾ ਪਰਮੇਸ਼ਵਰ ਨੇ ਇਸ ਬ੍ਰਦਰ ਦੇ ਜੀਵਨ 'ਚ ਅਦਭੁਤ ਕੰਮ ਕੀਤਾ ਔਰ ਇਸ ਵੀਰ ਨੂੰ ਨਸ਼ੇ ਦੀ ਦੁਸ਼ਟ ਆਤਮਾ ਤੋਂ ਆਜ਼ਾਦ ਕੀਤਾ। ਆਮੀਨ। God bless you all. Hallelujah. ਸਾਰੇ ਮਸੀਹ ਭਾਈ ਭੈਣਾਂ ਨੂੰ ਜੈ ਮਸੀਹ ਦੀ। ਅੱਜ ਜਿਸ ਬ੍ਰਦਰ ਦੀ ਅਸੀਂ ਗਵਾਹੀ ਨੂੰ ਸੁਣਨ ਜਾ ਰਹੇ ਹਾਂ, ਇਹਨਾਂ ਦਾ ਨਾਮ ਬੰਟੀ ਹੈ। ਇਹ ਹਰਿਆਣਾ ਦੇ ਰਹਿਣ ਵਾਲੇ ਹਨ। ਅੱਜ ਅਸੀਂ ਦੇਖਾਂਗੇ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ GS mashi Yoseph ministries ਦੇ ਦਾਸ ਔਰ ਦਾਸੀ ਦੇ ਦੁਆਰਾ ਇਸ ਬ੍ਰਦਰ ਦੇ ਜੀਵਨ 'ਚ ਕੰਮ ਕੀਤਾ ਔਰ ਨਸ਼ੇ ਦੀ ਦੁਸ਼ਟ ਆਤਮਾ ਤੋਂ ਇਸ ਬ੍ਰਦਰ ਨੂੰ ਆਜ਼ਾਦ ਕੀਤਾ, ਵੱਡਾ ਛੁਟਕਾਰਾ ਦਿੱਤਾ। ਹਾਲੇਲੂਇਆ। ਆਓ ਇਸ ਬ੍ਰਦਰ ਦੀ ਗਵਾਹੀ ਨੂੰ ਇਹਨਾਂ ਦੇ ਮੂੰਹੋਂ ਸੁਣੀਏ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਇਹਨਾਂ ਦੇ ਜੀਵਨ 'ਚ ਕੰਮ ਕੀਤਾ। ਪਰਮੇਸ਼ਵਰ ਇਸ ਗਵਾਹੀ ਦੇ ਦੁਆਰਾ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇ ਯਿਸੂ ਮਸੀਹ ਦੇ ਸਾਮਰਥੀ ਨਾਮ 'ਚ। ਆਮੀਨ। God bless you all.
सभी को जय मसीह की। मेरा नाम बंटी है, मैं हरियाणा तो हाँ और मेरी गवाही ये है कि मैं पहले नशा करता था तम्बाकू वगैरह का, और मैं प्रभु का धन्यवाद करता हूँ। और मैं पहले नशा करता था और मैंने पास्टर जी या मिनिस्ट्री से खुदा के दास और दासी से दुआ प्रार्थना करवाई और मैं नशे से आज़ाद किया खुदा ने। मैं पास्टर जी का और दासी को, खुदा के दास दासी का जो धन्यवाद करता हूँ और सारी महिमा जलाल प्रभु यीशु मसीह के नाम को मैं देता हूँ। सभी को जय मसीह की।